ਤੇ ਮਤਲਬ ਕਿ ਇੱਥੋਂ ਅਸੀਂ ਦਿਖਾਇਆ ਤੇ ਇਹ ਅ, ਮਤਲਬ ਡਾਕਟਰ ਸੰਧੂ ਦੇ ਦਿਖਾਇਆ ਤੇ ਉਹਨਾਂ ਨੇ ਮਤਲਬ ਜਦੋਂ ਅਸੀਂ ਰਾਤ ਨੂੰ ਲੈ ਕੇ ਗਏ ਤੇ ਉਹ ਕਹਿੰਦੇ ਬੱਚੇ ਦੇ ਤੁਹਾਡੇ ਹੱਥ ਪੈਰ ਨੀਲੇ ਐ ਤੇ ਤੁਸੀਂ ਮਤਲਬ ਇਹਨੂੰ ਹਾਰਟ ਦੀ ਮਤਲਬ ਕਿ ਪ੍ਰੋਬਲਮ ਹੈ।
ਡਾਕਟਰ ਸੋਠੀ ਬੱਚਿਆਂ ਵਾਲਾ, ਹਾਂ, ਉਹਨਾਂ ਕੋਲੇ ਲੈ ਕੇ ਗਿਆ ਸੀ। ਹੱਥ ਪੈਰ ਨੀਲੇ ਆ ਤੇ ਉਹ ਹਾਂ
ਅਸੀਂ ਡਰ ਗਏ ਇੱਕਦਮ ਵੀ ਇੱਕਦਮ ਕੀ ਬਣ ਗਿਆ ਕਿ ਅੱਛਾ ਬੱਚਾ ਮਤਲਬ ਵਧੀਆ ਜਨਮ ਲਿਆ ਏ, ਪਰ ਸਾਨੂੰ ਇਹ ਨਹੀਂ ਸੀ ਪਤਾ ਹੈਗਾ ਗਾ।
ਇਹ ਇੱਦਾਂ ਦੀ ਪ੍ਰੋਬਲਮ ਆ।
ਤੇ ਅਸੀਂ ਉੱਦਾਂ ਸਾਨੂੰ ਡਾਕਟਰ ਨੇ ਕਿਹਾ ਕਿ ਤੁਸੀਂ ਇਹਨੂੰ ਲੁਧਿਆਣੇ ਜਾਂ ਚੰਡੀਗੜ੍ਹ ਲੈ ਜਾਓ, ਤੇ ਅਸੀਂ ਸ਼ਾਰਟ 'ਚ ਹੋ ਗਿਆ ਕਿ ਮਤਲਬ ਕੀ ਕਰਾਂਗੇ ਹੁਣ ਅਸੀਂ ਇੱਕਦਮ, ਰਾਤ ਦਾ ਟਾਈਮ ਸੀਗਾ। ਉਸ ਤੋਂ ਬਾਅਦ ਅਸੀਂ ਫਰੀਦਕੋਟ ਡਾਕਟਰ ਦੇ ਮਤਲਬ ਕਿ ਹਸਪੀਟਲ ਦਾਖਲ ਕੀਤਾ ਮੈਡੀਕਲ 'ਚ।
ਫਰੀਦਕੋਟ ਹਸਪੀਟਲ ਰੈਫਰ ਕਰਤਾ,
ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਇਹਦੀ ਇਕੋ ਵਗੈਰਾ ਕੀਤੀ। ਉਹਨਾਂ ਨੇ ਸਾਨੂੰ ਦੱਸਿਆ, ਡਾਕਟਰ ਸਾਹਿਬ ਨੇ, ਕਹਿੰਦੇ ਕਿ ਤੁਸੀਂ ਘਬਰਾਓ ਨਾ, ਵੀ ਕੋਈ ਗੱਲ ਨਹੀਂ, ਬੱਚੇ ਦੇ ਛੇਕ ਹੈ ਦਿਲ ਦੇ ਵਿੱਚ ਤੇ ਤੁਸੀਂ ਥੋੜੀ ਦੇਰ ਬਾਅਦ ਲਿਜਾ ਸਕਦੇ ਬੱਚੇ ਨੂੰ, ਪਹਿਲਾਂ ਅੱਛਾ ਹੋ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਲੈ ਜਾਇਆ ਜੇ। ਅਸੀਂ ਕਿਹਾ ਚਲੋ ਠੀਕ ਹੈ। ਫਿਰ ਅਸੀਂ ਜਦੋਂ ਇੱਥੇ ਮਤਲਬ ਕਿ ਆਂਗਣਵਾੜੀ ਚੋਂ ਮਤਲਬ ਕਿ ਮੈਮ ਦੇ ਜਦੋਂ ਬੱਚੇ ਦੀ ਫੀਡ ਵਗੈਰਾ ਆਉਂਦੀ ਸੀਗੀ, ਅਸੀਂ ਉੱਥੇ ਵੀ ਇਹਨਾਂ ਨੇ ਮੇ- ਬੱਚੇ ਨੂੰ ਇੰਜੈਕਸ਼ਨ ਲੱਗਣੇ ਸੀਗੇ ਤੇ ਮੈਡਮ ਨੇ ਕਿਹਾ ਇੰਜੈਕਸ਼ਨ ਲਗਵਾਓ।
ਹੈਲਥ ਚੈੱਕਅਪ ਲਈ ਆਏ ਸੀ।
ਹਾਂਜੀ, ਜਦੋਂ ਅਸੀਂ ਬੱਚੇ ਨੂੰ ਇੰਜੈਕਸ਼ਨ ਲਗਵਾਉਣ ਵਾਸਤੇ ਨਾ ਕੀਤੀ, ਅਸੀਂ ਕਿਹਾ ਵੀ ਬੱਚੇ ਸਾਡੇ ਦੇ ਮਤਲਬ ਕਿ ਅ, ਟੀਕਾ ਸ਼ਾਇਦ ਕੁਛ ਵੀ ਕੋਈ ਹੋਰ ਨਾ ਕੋਈ ਪ੍ਰੋਬਲਮ ਹੋ ਜਾਵੇ, ਦਿਲ ਤੋਂ ਕੁਛ ਹੋ ਨਾ। ਫਿਰ ਅਸੀਂ ਵੀ ਡਾਕਟਰ ਹਰਪ੍ਰੀਤ ਦੇ ਨਾਲ ਮਤਲਬ ਕਿ ਇਹਨਾਂ ਜਦੋਂ ਟੀਕਾ ਲਗਾਉਣਾ ਸੀਗਾ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਮਨਾ ਕੀਤਾ ਸੀ ਟੀਕਾ ਨਹੀਂ ਲਵਾਉਣਾ।
ਗੱਲ
ਇਹਨਾਂ ਨੇ ਸਾਨੂੰ ਪੁੱਛਿਆ ਕਿਉਂ ਨਹੀਂ ਲਗਵਾਉਣੇਗੇ ਟੀਕੇ। ਅਸੀਂ ਇਹਨਾਂ ਨੂੰ ਦੱਸਿਆ ਕਿ ਸਾਡੇ ਬੱਚੇ ਦੇ ਦਿਲ 'ਚ ਸੁਰਾਖ ਏ। ਫਿਰ ਇਹ ਡਾਕਟਰ ਹਰਪ੍ਰੀਤ ਦੇ ਨਾਲ ਸਾਡਾ ਕਨੈਕਟ ਮੈਡਮ ਨੇ, ਆਂਗਣਵਾੜੀ ਟੀਚਰ ਨੇ ਸਾਡਾ ਕਰਵਾਇਆ ਤੇ ਅਸੀਂ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ, ਇਹਨਾਂ ਨੇ ਸਾਨੂੰ ਅੱਛਾ ਇਹਨਾਂ ਨੇ ਬੁਲਾਇਆ ਸਾਨੂੰ ਇੱਥੇ।
ਕਰਾਤਾ।
ਫਿਰ ਇਹਨਾਂ ਨੇ ਸਾਨੂੰ ਇਹ ਕਿਹਾ ਕਿ ਮਤਲਬ ਕਿ ਤੁਸੀਂ ਘਬਰਾਓ ਨਾ, ਕੁਛ ਨਹੀਂ ਹੁੰਦਾ ਗਾ, ਤੁਹਾਨੂੰ ਫਾਈਲ ਇੱਕ ਬਣਾ ਕੇ ਦਵਾਂਗੇ ਅਸੀਂ, ਫਿਰ ਉਸ ਫਾਈਲ ਦੇ ਅਕੋਰਡਿੰਗ ਤੁਹਾਡਾ ਇਲਾਜ ਬੱਚੇ ਦਾ ਬਿਲਕੁਲ ਫ੍ਰੀ ਹੋਏਗਾ, ਕੋਈ ਪੈਸਾ ਨਹੀਂ ਲੱਗੇਗਾ।
ਡਰਨ ਵਾਲੀ ਕੋਈ ਗੱਲ ਨਹੀਂ।
ਸਾਨੂੰ ਥੋੜਾ ਜਿਹਾ ਹੌਸਲਾ ਹੋ ਗਿਆ ਕਿ ਲੱਖਾਂ ਦਾ ਇਲਾਜ ਜਿਹੜਾ ਸਾਡੇ ਬੱਚੇ ਨੂੰ ਅੱਛਾ ਕਰ ਦੇਗਾ, ਵੀ ਚਲੋ ਕਿ ਗਰੀਬ ਦਾ ਵੀ ਅਮ, ਪਰਮਾਤਮਾ ਹੀ ਹੁੰਦਾ ਹੈਗਾ। ਤੇ ਇਹ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਪਾ ਸਾਡੇ ਤੇ ਕੀਤੀ, ਸਾਨੂੰ ਇਹ ਡਾਕਟਰ ਸਾਹਿਬ ਦੇ ਨਾਲ ਮਿਲਾਇਆ।
ਇਹ ਬੈਠੇ ਹਾਂ ਹਰਪ੍ਰੀਤ ਸਾਹਿਬ,
ਉਸ ਤੋਂ ਬਾਅਦ ਸਾਨੂੰ ਜਿੱਦਾਂ ਇਹਨਾਂ ਦੀ ਟੀਮ ਵਰਕਰ ਨੇ ਸਾਨੂੰ ਅੱਛਾ ਗਾਈਡ ਕੀਤਾ ਗਾ, ਇਹਨਾਂ ਨੇ ਜਿੱਦਾਂ ਜਿੱਦਾਂ ਸਾਨੂੰ ਦੱਸਿਆ ਫਾਈਲ ਇੱਥੇ ਲੈ ਕੇ ਜਾਣੀ, ਇੱਥੇ ਲੈ ਕੇ ਜਾਣੀ, ਅਸੀਂ ਉੱਦਾਂ ਉੱਦਾਂ ਲੈ ਕੇ ਗਏ। ਇਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਇਹ ਫਾਈਲ ਸਿੱਧਾ ਵਿਕਾਸ ਭਵਨ ਲੈ ਕੇ ਜਾਣੀ ਹੈ, ਬਾਲ ਵਿਕਾਸ ਭਵਨ ਚੰਡੀਗੜ੍ਹ 'ਚ, ਫਿਰ ਉਹ ਤੁਹਾਨੂੰ ਦੱਸਣਗੇ। ਫਿਰ ਅਸੀਂ ਉਹਨਾਂ ਨੇ ਸਾਨੂੰ ਪੁੱਛਿਆ।
ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿਹੜੇ ਹਸਪੀਟਲ ਟ੍ਰੀਟਮੈਂਟ ਕਰਾਉਣਾ, ਤੇ ਅਸੀਂ ਉਹਨਾਂ ਨੂੰ ਦੱਸਿਆ ਫੋਰਟੀ ਹਸਪੀਟਲ।
ਹਾਂਜੀ ਹਾਂਜੀ
ਕਰਾਉਣਾ ਹੈ ਤੇ ਉਹਦੇ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ।
ਅੱਛਾ, ਫਿਰ ਜਦੋਂ ਤੁਸੀਂ ਤੁਹਾਨੂੰ ਫਾਈਲ ਜਦੋਂ ਤੁਹਾਨੂੰ ਮਿਲੀ, ਮਤਲਬ ਤੁਸੀਂ ਟ੍ਰੀਟਮੈਂਟ ਕਿੱਥੋਂ ਕਰਵਾਇਆ ਤੁਸੀਂ ਆਪਣਾ ਹਸਪੀਟਲ ਟ੍ਰੀਟਮੈਂਟ ਸੈਗਮੈਂਟ ਹੈਗਾ?
ਜਿੱਥੇ ਤੱਕ
ਫੋਰਟੀ ਹਸਪੀਟਲ 'ਚ।
ਹਾਂ।
ਹਾਂਜੀ, ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਮਤਲਬ ਕਿ ਅਹ, ਕੋਈ ਗੱਲ ਨਹੀਂ ਹੈਗੀ ਗੀ ਵੀ ਹੈਗਾ ਤਾਂ ਲੱਖਾਂ ਦਾ ਇਲਾਜ ਏ, ਬਾਕੀ ਤੁਹਾਡੇ ਵਾਸਤੇ ਜਿੱਦਾਂ ਹੁਣ ਅੱਜ ਕੱਲ੍ਹ ਸਕੀਮ ਚੱਲੀ ਏ, ਗੌਰਮੈਂਟ ਪਾਸੋਂ ਸਕੀਮ ਚੱਲੀ ਏ, ਤੇ ਇਸ ਕਰਕੇ ਉਹਨਾਂ ਨੇ ਸਾਨੂੰ ਮਤਲਬ ਕਿ ਇਹ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਤੁਹਾਡਾ ਇੱਕ ਪੈਸਾ ਨਹੀਂ ਲੱਗੇਗਾ।
ਡਰਨ ਵਾਲੀ ਗੱਲ ਨਹੀਂ। ਗੌਰਮੈਂਟ, ਹਾਂ, ਗੌਰਮੈਂਟ
ਅਸੀਂ ਫਿਰ ਉੱਥੋਂ ਇਲਾਜ ਸਾਡੇ ਬੱਚੇ ਦਾ ਚੱਲਦਾ। ਅੱਜ ਬੱਚਾ ਸਾਡਾ ਬਿਲਕੁਲ ਸਹੀ ਹੈ।
ਹੂੰ।
ਜਿੱਦਾਂ ਬੱਚਿਆਂ ਨੂੰ ਕਹਿ ਦਿੱਤਾ ਸੀਗਾ, ਹਰੇਕ ਹੀ ਕਹਿੰਦਾ ਸੀਗਾ ਕਿ ਇਹਨੇ ਤੁਰਨਾ ਨਹੀਂ, ਇਹਨੇ ਬੋਲਣਾ ਨਹੀਂ, ਇਹਨੇ ਖਾਣਾ ਨਹੀਂ, ਖਾਣਾ ਤਾਂ ਖਾਂਦੀ ਨਹੀਂ ਸੀਗੀ ਬਿਲਕੁਲ। ਤੇ ਹੁਣ ਵਧੀਆ, ਮਤਲਬ ਕਿ ਫੀਡ ਵੀ ਅੱਛਾ, ਮਤਲਬ ਕਿ ਖਾਂਦੀ ਪੀਂਦੀ ਵੀ ਏ, ਤੇ ਮਤਲਬ ਕਿ ਹੁਣ ਠੀਕ ਹੈ। ਡਾਕਟਰ ਨੇ ਹੁਣ ਕੱਲ ਵੀ ਦਿਖਾ ਕੇ ਆਏ ਅਸੀਂ।
ਹੁਣ ਛੇ ਮੰਥ ਤੋਂ ਬਾਅਦ ਬੋਲਿਆ ਨੇ ਚੈੱਕਅਪ ਕਰਾਉਣ ਲਈ
ਹਾਂਜੀ।
ਸਿਹਤ ਵਿਭਾਗ ਦੀ ਜਿਹੜੀ ਸਕੀਮ ਜਿਹੜੀ ਹੈਗੀ ਹੈ ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਜਿਸ ਤੇ ਤੁਹਾਡਾ ਟ੍ਰੀਟਮੈਂਟ ਬੱਚੇ ਦਾ ਹੋ ਗਿਆ, ਕੀ ਸਕੀਮ ਬਾਰੇ ਕੀ ਮੈਸੇਜ ਲੋਕਾਂ ਨੂੰ ਤੁਸੀਂ ਕਨਵੇ ਕਰਨਾ ਚਾਹੋਗੇ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਡਾਕਟਰ ਸਾਹਿਬ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰ ਇੱਕ ਬੱਚਾ ਜੋ ਵੀ ਏ, ਜੇ ਉਹਨੇ ਪ੍ਰਮਾਤਮਾ ਨੇ ਜਨਮ ਦਿੱਤਾ ਹੈ, ਜਿੰਦੀ ਧੁਰੋਂ ਲਿਖੀ ਗਈ ਏ, ਉਹਦੀ ਤਾਂ ਲਿਖੀ ਗਈ ਏ।
ਕਿ ਬਹੁਤ
ਜਦੋਂ ਉਹਨੇ, ਪਰ ਆਪਾਂ ਆਪਦੇ ਹੱਥਾਂ ਨਾਲ ਤਾਂ ਨਾ ਮਾਰੀਏ, ਠੀਕ ਏ, ਆਪਾਂ ਕੋਸ਼ਿਸ਼ ਕਰੀਏ ਕਿ ਜੋ ਸਕੀਮਾਂ ਪਰ ਦਿੱਤੀਆਂ ਨੇ ਸਰਕਾਰ ਨੇ ਦਿੱਤੀਆਂ ਨੇ, ਉਹਦਾ ਕੋਈ ਆਪਾਂ ਘਰੇ ਬਹਾ ਕੇ ਤਾਂ ਨਾ ਮਾਰੀਏ ਬੱਚੇ ਨੂੰ, ਚਾਹੇ ਉਹ ਬਜ਼ੁਰਗ ਏ।
ਕੋਸ਼ਿਸ਼ ਕਰੋ, ਹਾਂ, ਕੋਈ ਗੱਲ ਨਹੀਂ, ਭੱਜ ਦੌੜ ਬਣੀ
ਚੱਲਦੇ ਪਿਆ ਟ੍ਰੀਟਮੈਂਟ ਬੱਚਿਆਂ ਦਾ, ਅੱਗੇ ਤੋਂ ਅੱਗੇ ਸਕੀਮ ਚੱਲਦੀ ਪਈ ਏ, ਮਤਲਬ ਕਿ ਅਠਾਰਾਂ ਸਾਲ ਤੱਕ ਬੱਚਾ, ਜਿੰਨਾ ਚਿਰ ਤੱਕ ਬੱਚਾ ਆਪਦੇ ਪੈਰਾਂ ਸਦਕੇ, ਅਠਾਰਾਂ ਸਾਲ ਤੱਕ ਬੱਚੇ ਦੇ ਟ੍ਰੀਟਮੈਂਟ ਫ੍ਰੀ ਹੈ ਬਿਲਕੁਲ।
ਟ੍ਰੀਟਮੈਂਟ ਦੀ।
ਤੇ ਅਸੀਂ ਇਹੀ ਆ ਕਹਿਣਾ ਚਾਹੁੰਦੇ ਆ ਕਿ ਮਤਲਬ ਕਿ ਹਰ ਮਾਂ ਪਿਓ ਕੋਸ਼ਿਸ਼ ਕਰੇ ਤੇ ਆਪਣੇ ਬੱਚੇ ਨੂੰ ਬਚਾ ਸਕਦਾ ਹੈਗਾ। ਹਾਂਜੀ।
ਵਿਮੀਕਾ ਨਾਮ ਦੀ ਦੋ ਸਾਲ ਦੀ ਬੱਚੀ ਹੈਗੀ ਹੈ ਇੱਕ ਪਿੰਡ ਖੱਲਚੀਆਂ ਕਦੀਮ ਦੇ ਵਿੱਚ। ਇਹਦਾ ਤੁਸੀਂ ਜਿਹੜਾ ਹੈਗਾ ਡਿਪਾਰਟਮੈਂਟ ਵੱਲੋਂ ਫ੍ਰੀ ਆਫ ਕਾਸਟ ਜਿਹੜਾ ਹੈਗਾ ਟ੍ਰੀਟਮੈਂਟ ਕਰਾਇਆ ਗਿਆ, ਹਾਰਟ ਦੇ ਵਿੱਚ ਹੋਲ ਸੀਗਾ। ਇਹ ਕਿਹੜੀ ਸਕੀਮ ਹੈਗੀ ਹੈ ਤੇ ਤੁਸੀਂ ਕਿਸ ਤਰ੍ਹਾਂ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ ਜਿਹੜਾ ਹੈਗਾ?
ਦੇਖੋ ਜੀ, ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ ਦੇ ਅੰਡਰ ਜਿਹੜੀ ਸਕੂਲ ਹੈਲਥ ਸਕੀਮ ਹੈ, ਅ, ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ, ਉਹਦੇ ਅੰਡਰ ਅਸੀਂ ਵਿਮੀਕਾ ਨਾਮ ਦੀ ਕੁੜੀ ਹੈ ਕ- ਖੱਲਚੀਆਂ ਕਦੀਮ ਪਿੰਡ ਦੀ, ਉਹਦਾ ਕੰਜਨਾਈਟਲ ਹਾਰਟ ਡਿਜ਼ੀਜ਼ ਦਾ ਆਪਰੇਸ਼ਨ ਕਰਾਇਆ ਹੈ, ਜੋ ਕਿ ਫੋਰਟਿਸ ਮੋਹਾਲੀ ਵਿੱਚ ਬਿਲਕੁਲ ਮੁਫਤ ਹੋਇਆ ਹੈ। ਇਹ ਜਿਹੜਾ ਰਾਸ਼ਟਰੀ ਬਾਲ ਸਵਾਸਥਯ ਕਾਰਜਕ੍ਰਮ ਹੈ, ਇਹਦੇ ਵਿੱਚ ਤੀਹ ਬਿਮਾਰੀਆਂ ਹੈ ਜਿਹੜੀਆਂ ਉਹਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਤੇ ਜਿਵੇਂ ਕਿ ਕੋਈ ਕੰਜਨਾਈਟਲ ਹਾਰਟ ਡਿਫੈਕਟ ਹੋਵੇ, ਕੋਈ ਡੈਫੀਸ਼ੀਐਂਸੀ ਡਿਜ਼ੀਜ਼ ਹੋਵੇ ਜਾਂ ਕੋਈ ਚਾਈਲਡਹੁੱਡ ਡਿਜ਼ੀਜ਼ ਹੋਵੇ, ਵ- ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੈ ਜਿਹੜੀ ਕਿ ਸਾਡੀ ਸਕੂਲ ਹੈਲਥ ਟੀਮਸ ਹਰ ਬਲਾਕ ਵਿੱਚ ਲੱਗੀ ਹੋਈ ਹੈ ਤੇ ਹਰੇਕ ਸਕੂਲ 'ਚ ਬੱਚਿਆਂ ਨੂੰ ਲੱਭ ਕੇ ਤੇ ਉਹਨਾਂ ਦਾ ਇਲਾਜ ਕਰਵਾਉਂਦੇ ਨੇ। ਤੇ ਸਾਡੀ ਅ, ਲੋਕਾਂ ਨੂੰ ਇਹੀ ਦਰਖਾਸਤ ਹੈ ਕਿ ਜਦੋਂ ਇਹਨਾਂ ਨੂੰ ਅ, ਲੱਭ ਲਿਆ ਜਾਂਦਾ ਹੈ ਤੇ ਇਹਨਾਂ ਦਾ ਟਰੀਟਮੈਂਟ ਕਰਾਉਣ ਦੀ ਪੂਰੀ ਅ, ਖੇਚਲ ਕੀਤੀ ਜਾਵੇ ਤਾਂ ਕਿ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇ।